ਸਤਿ ਸ਼੍ਰੀ ਅਕਾਲ ਜੀ, ਟੀਵੀ ਦੇ ਦਰਸ਼ਕਾਂ ਨੂੰ ਜਗਸੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗੜੰਦੀ, ਜ਼ਿਲ੍ਹਾ ਮਾਨਸਾ ਵਿਖੇ। ਸਰਦਾਰ ਜਸਪਾਲ ਸਿੰਘ, ਜੋ ਕਿ ਸੀਨੀਅਰ ਅਕਾਲੀ ਲੀਡਰ ਨੇ ਤੇ ਪਿਛਲੇ ਵਾਰੀ ਉਹ ਚੋਣ ਵੀ ਲੜੇ ਸੀਗੇ ਸਰਪੰਚੀ ਦੀ, ਪੂਰੇ ਪਿੰਡ ਦੇ ਵਿੱਚ ਸਮਾਜ ਸੇਵਕ ਨੇ, ਇਲਾਕੇ ਦੇ ਵਿੱਚ ਮਾਨ ਸਤਿਕਾਰ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸਾਨੀ ਮੁੱਦੇ ਤੇ। ਸਵਾਗਤ ਹੈ ਸਾਡੀ ਟੀਵੀ 'ਚ ਗੱਲਬਾਤ ਕਰਨ।
ਜੀ ਆਇਆਂ ਨੂੰ ਬਾਈ ਜੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖ।
ਤੁਸੀਂ ਇਹ ਦੱਸੋ ਵੀ ਜਿਹੜਾ ਮੋਦੀ ਹੈ, ਮੋਦੀ ਪ੍ਰਾਈਮ ਮਿਨਿਸਟਰ ਜਿਹੜਾ ਇੰਡੀਆ ਦਾ ਹੈਗਾ, ਉਹਦਾ ਜਿਹੜਾ ਤੁਸੀਂ ਵਿਦੇਸ਼ਾਂ ਦੇ ਵਿੱਚ ਪਹਿਲਾਂ ਜਿਹੜਾ ਹੈਗਾ ਸੀਗਾ ਦੌਰਾ ਕਰਦੇ ਸੀ, ਅੱਜ ਉਹਦੀ ਕੀ ਸਥਿਤੀ ਹੈ ਸਰਕਾਰ ਦੀ ਤੇ ਉੱਥੇ ਵਿਦੇਸ਼ਾਂ 'ਚ ਉਹਦੀ ਕੀ ਰੈਪੂਟੇਸ਼ਨ ਹੈ?
ਦੇਖੋ, ਵਿਦੇਸ਼ਾਂ ਦੇ ਵਿੱਚ ਤਾਂ ਚਲੋ ਇੱਕ ਵੱਖਰੀ ਗੱਲ ਹੈ। ਉੱਥੇ ਜਿਵੇਂ ਪਹਿਲੀ ਸੀ ਨਾ ਮੋਦੀ ਮੋਦੀ, ਜਿਵੇਂ ਹਰ ਬੰਦੇ ਦੇ ਜ਼ੁਬਾਨ ਦੇ ਉੱਪਰ ਮੋਦੀ ਸੀਗਾ। ਦੁਬਾਰੇ ਸਰਕਾਰ ਆਉਣ ਦਾ ਕਾਰਨ ਵੀ ਇਹੀ ਸੀ ਵੀ ਵਿਦੇਸ਼ਾਂ ਦੇ ਵਿੱਚ ਬਹੁਤ ਵਧੀਆ ਛਵੀ ਸੀ। ਜੇ ਅੱਜ ਦੇਖੀਏ, ਅੱਜ ਉਹ ਕਿਸਾਨ ਦਾ ਅੰਦੋਲਨ ਹੈ ਚੱਲ ਰਿਹਾ, ਕਿਸਾਨੀ ਮੁੱਦੇ ਤੇ ਇਹਨਾਂ ਨੇ ਜੋ ਬਿੱਲ ਲਿਆਤੇ ਨੇ, ਇਹਨੇ ਮੋਦੀ ਦਾ ਜਿੰਨੀ ਛਵੀ ਸੀ ਉਹ ਮੈਂ ਸਮਝਦਾ ਵੀ 0% ਅੱਜ ਵਿਦੇਸ਼ਾਂ ਦੇ ਵਿੱਚ ਵੀ, ਸਾਡੇ ਭਾਰਤ ਦੇ ਵਿੱਚ ਵੀ 0% ਦੇ ਉੱਪਰ ਆਈ ਹੋਈ ਹੈ।
ਜਸਪਾਲ ਜੀ, ਜਿਸ ਤਰ੍ਹਾਂ ਕਿਸਾਨਾਂ ਦਾ ਤੇ ਮਤਲਬ ਕਿ ਆੜ੍ਹਤੀਆਂ ਦਾ ਇੱਕ ਨੌ ਮਾਸ ਦਾ ਰਿਸ਼ਤਾ, ਇੱਕ ਪਰਿਵਾਰਕ ਰਿਸ਼ਤਾ ਹੈ। ਜਦੋਂ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਪੈਂਦੀ ਹੈ, ਉਹ ਆੜ੍ਹਤੀਆਂ ਕੋਲੇ ਜਾਂਦੇ ਆ ਵੀ ਸਾਨੂੰ ਆਹ ਪ੍ਰੋਬਲਮ ਆ, ਆੜ੍ਹਤੀ ਉਹਨਾਂ ਦਾ ਤਨ ਮਨ ਨਾਲ ਸਤਿਕਾਰ ਕਰਦੇ ਆ ਵੀ ਜਿਹੜੀ ਉਹਦੀ ਪ੍ਰੋਬਲਮ ਹੱਲ ਕਰਦੇ ਆ। ਪਰ ਇਹਨਾਂ ਨੇ ਜਿਹੜੀ ਹੈਗੀ ਸਰਕਾਰ, ਉਹਨਾਂ ਨੇ ਇਨਕਮ ਟੈਕਸ ਦੇ ਛਾਪੇ ਪਾਉਣੇ ਸ਼ੁਰੂ ਕਰਤੇ ਤਾਂ ਕਿ ਇਹਨੂੰ ਮਤਲਬ ਕਿ ਇਹਨਾਂ ਦਾ ਜਿਹੜਾ ਹੈਗਾ ਆਪਸ ਵਿੱਚ ਸੰਬੰਧ ਟੁੱਟੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਗੱਲ ਇਹ ਹੈ, ਆੜ੍ਹਤੀਆਂ ਬਿਨਾਂ ਨਾ ਕਿਸਾਨ ਨੂੰ ਸਰਦਾ ਹੈ, ਨਾ ਆੜ੍ਹਤੀਆਂ ਨੂੰ ਸਰਦਾ। ਨੌ ਮਾਸ ਦਾ ਰਿਸ਼ਤਾ ਜੇ ਆਪਾਂ ਕਹੀਏ ਉਹ ਸਹੀ ਹੈ, ਸੱਚ ਹੈ, ਕਿਉਂਕਿ ਸਾਨੂੰ ਹਰ ਟਾਈਮ ਆੜ੍ਹਤੀ ਦੇ ਸਾਡਾ ਪਰਿਵਾਰ ਬਣਿਆ ਹੁੰਦਾ, ਆੜ੍ਹਤੀਆਂ ਦੀ ਲੋੜ ਰਹਿੰਦੀ ਹੈ। ਜਿਹੜੀ ਇਨਕਮ ਟੈਕਸ ਦੀ ਗੱਲ ਹੈ ਵੀ ਜਿਹੜੇ ਅੱਜ ਛਾਪੇ ਮਾਰ ਰਹੇ ਨੇ ਜਾਂ ਸਾਡੇ ਕਿਸਾਨਾਂ ਦੇ ਵੀ ਇਹ ਛਾਪੇ ਮਤਲਬ ਵੀ ਮਾਰ ਰਹੇ ਨੇ ਵੀ ਇਨਕਮ ਤੁਸੀਂ ਖਾਤੇ ਦਿਖਾਓ, ਇਹ ਇੱਕ ਇਸ ਅੰਦੋਲਨ ਨੂੰ ਇਹ ਡਰਾਉਣ ਦੀਆਂ ਧਮਕੀਆਂ ਤੋਂ ਇਲਾਵਾ ਆਪਾਂ ਇਹਨੂੰ ਕੁਝ ਹੋਰ ਕੁਝ ਵੀ ਨਹੀਂ ਕਹਿ ਸਕਦੇ। ਅਗਰ ਕਿਸੇ ਦਾ ਕੋਈ ਇਹਨਾਂ ਨੂੰ ਲੱਗਦਾ ਹੈ ਵੀ ਕੋਈ ਜ਼ਿਆਦਾ ਕਿਸੇ ਕੋਲੇ ਧਨ ਪਿਆ ਹੈ, ਉਹ ਪਹਿਲਾਂ ਵੀ ਕਰ ਸਕਦੇ ਸੀ ਇਹ। ਅੱਜ ਤੋਂ ਇਹ ਅੰਦੋਲਨ ਤੋਂ ਪਹਿਲਾਂ ਪਹਿਲਾਂ ਸਰਕਾਰ ਰਹੀ ਹੈ, 7 ਸਾਲ ਹੋ ਗਏ, ਉਦੋਂ ਇਹਨਾਂ ਦੇ ਇਹ ਯਾਦ ਨਹੀਂ ਆਇਆ। ਇਹ ਕਾਲਾ ਧਨ ਕਹਿੰਦਾ ਸੀ ਮੈਂ ਕਾਲਾ ਧਨ ਕਢਾ ਕੇ ਲਿਆਉਂਗਾ, ਉਹ ਕਾਲਾ ਧਨ ਲੈ ਆਵੇ। ਇਹਨਾਂ ਆੜ੍ਹਤੀਆਂ ਕੋਲੇ ਵਿਚਾਰਿਆਂ ਕੋਲੇ ਕੀ ਹੈ?
ਜਿੱਥੋਂ ਕਿਸਾਨ ਜਿਹੜੇ ਹਰਿਆਣੇ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨ ਨੇ, ਉਹਨਾਂ ਦਾ ਆਪਸ ਵਿੱਚ ਬੜੀ ਸਾਂਝ ਬਣੀ ਹੋਈ ਹੈ, ਬੜੇ ਉਹ ਮਤਲਬ ਕਿ ਸੇਵਾ ਕਰ ਰਹੇ ਨੇ ਹਰਿਆਣੇ ਦੇ, ਮਤਲਬ ਕਿ ਜਿਹੜੇ ਕਿਸਾਨ ਨੇ, ਪੰਜਾਬ ਦੇ ਕਿਸਾਨ, ਭਾਈਚਾਰਾ ਬਹੁਤ ਵਧੀਆ ਬਣਿਆ ਹੋਇਆ। ਹੁਣ ਇਹ ਸਰਕਾਰ ਨੇ SYL ਦਾ ਮੁੱਦਾ ਉਠਾਤਾ, ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਵੀਰ ਜੀ, ਹਰਿਆਣਾ ਪੰਜਾਬ ਦਾ ਹੀ ਇੱਕ ਅੰਗ ਹੈ।
ਜੀ।
ਹਰਿਆਣਾ ਤੇ ਪੰਜਾਬ ਅਸੀਂ ਅਲੱਗ ਅਲੱਗ ਤਾਂ ਇਹ ਇਹਨਾਂ ਲੀਡਰਾਂ ਦੇ ਕਰੇ ਹੋਏ ਆ, ਲੀਡਰਾਂ ਨੇ ਸਾਨੂੰ ਅਲੱਗ ਅਲੱਗ ਕਰਿਆ। ਇਹ ਇੱਕੋ ਹੀ ਅੰਗ ਹੈ। ਜਿਹੜਾ SYL ਦਾ ਜਿਹੜਾ ਮੁੱਦਾ ਹੈ, ਇਹ ਤਾਂ ਅੱਜ ਜਿਹੜਾ ਇਹਨਾਂ ਨੇ ਚੱਕਿਆ, ਇਹ ਸਿਰਫ BJP ਦੇ ਲੀਡਰ ਨੇ, BJP ਦੇ ਉੱਥੋਂ ਦੇ ਜਿਹੜੇ ਹੈਗੇ ਨੇ ਹਰਿਆਣੇ ਦੇ ਕਰਤਾ ਧਰਤਾ ਨੇ, ਉਹਨਾਂ ਨੂੰ ਇਹ ਲੱਗਦਾ ਵੀ ਇਹ ਇੰਨੇ ਇਹ ਕਿਉਂਕਿ ਹਰਿਆਣੇ ਦੇ ਕਿਸਾਨਾਂ ਨੇ ਪੰਜਾਬ ਦਾ ਇੰਨਾ ਸਾਥ ਦਿੱਤਾ, ਉਹਨਾਂ ਨੇ ਇੰਨਾ ਜ਼ਿਆਦਾ ਵਧੀਆ ਮਤਲਬ ਵੀ ਆਪਸ ਵਿੱਚ ਭਾਈਚਾਰਾ ਜਿਹੜਾ ਅੱਜ ਚੱਲ ਰਿਹਾ ਦਿੱਲੀ ਦੀਆਂ ਸੜਕਾਂ ਦੇ ਉੱਪਰ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ।
BJP ਦੇ ਜਿਹੜੇ ਹਰਜੀਤ ਗਰੇਵਾਲ ਨੇ, ਉਹ ਕਹਿ ਰਹੇ ਨੇ ਵੀ ਇਹ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਇਹ ਕਿਸਾਨਾਂ ਦੇ ਹੱਕ 'ਚ ਹੈ ਜਿਹੜਾ ਮਤਲਬ ਕਿ ਬਿੱਲ ਪਾਸ ਕੀਤਾ। ਇਹਦੇ ਹਰਜੀਤ ਗਰੇਵਾਲ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਭਰਾ ਜੀ, ਇਹ ਗੰਦੇ ਬੰਦੇ ਬਾਰੇ ਨਾ ਹੀ ਸਵਾਲ ਕਰੋ ਤਾਂ ਚੰਗਾ ਹੈ। ਇਹ BJP ਦਾ ਚਿੱਟਾ ਸੂਰ ਹੈ, ਚਿੱਟਾ ਸੂਰ, ਜਿਹੜਾ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਮਾਨਸਿਕ ਪੱਧਰ ਤੇ ਰੋਗੀ ਦੱਸ ਸਕਦਾ, ਉਹ ਬੰਦੇ ਨਾਲ ਤਾਂ ਅਸੀਂ ਗੱਲ ਹੀ ਨਹੀਂ ਕਰਦੇ। ਇਹ ਇੱਕ ਕਤੀੜ ਕਿਸਮ ਦਾ ਬੰਦਾ ਹੈ ਜਿਹੜਾ ਹਰ ਟਾਈਮ ਇਹੀ ਕਹਿ ਰਿਹਾ ਵੀ ਮੈਂ ਇਹ ਕਿਸਾਨਾਂ ਦੇ ਹੱਕ 'ਚ ਹੈ, ਕਿਸਾਨਾਂ ਦੇ ਹੱਕ 'ਚ ਹੈ। ਇਹ ਚਿੱਟਾ ਸੂਰ ਉਹਨਾਂ ਦੀ ਬੁੱਕਲ ਦਾ, ਜਿਵੇਂ ਉਹ ਲਿਖ ਕੇ ਦਿੰਦੇ ਨੇ ਉਵੇਂ ਬੋਲਦਾ ਹੈ, ਹੋਰ ਇਹਦੇ ਕੋਲ ਕੱਖ ਨਹੀਂ।
ਤੁਸੀਂ ਸਮਝਦੇ ਹੋ ਵੀ ਇਹ ਮਤਲਬ ਕਿ ਜਿਹੜਾ ਪ੍ਰਾਈਮ ਮਿਨਿਸਟਰ ਦਾ BJP ਦਾ ਤੋਤਾ ਹੈ?
ਇਹ ਤਾਂ ਤੋਤਾ ਵੀ ਨਹੀਂ ਹੋਣਾ, ਇਹਦਾ ਇੱਕ ਪ੍ਰਾਈਮ ਇਹੋ ਜਿਹੇ ਬੰਦਿਆਂ ਨੂੰ ਕਿੱਥੇ ਉਹ ਲਵੇ ਲਾਉਂਦੇ ਨੇ। ਇਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਧੂੜ ਹੈ ਬਸ, ਰੁਲਦਾ ਫਿਰਦਾ। ਇਹ ਉਹਨਾਂ ਦੇ ਇਹਨੂੰ ਐਂ ਲੱਗਦਾ ਵੀ ਮੈਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਬੋਲਾਂ ਵੀ ਮੈਨੂੰ ਜ਼ੈਡ ਸੁਰੱਖਿਆ ਮਿਲ ਜੇ, ਹੋਰ ਇਹਦਾ ਕੀ ਹੈ?
ਠੀਕ ਹੈ ਜੀ। ਅੱਛਾ, ਅਡਾਨੀ ਤੇ ਅੰਬਾਨੀ ਜਿਹੜੇ ਹੈਗੇ ਆ, ਉਹਨਾਂ ਬਾਰੇ ਤੁਸੀਂ ਕੀ ਤੁਹਾਡੀ ਵਿਚਾਰ ਰੱਖਦੇ ਹੋ ਤੁਸੀਂ?
ਦੇਖੋ, ਅਡਾਨੀ ਤੇ ਅੰਬਾਨੀ ਠੀਕ ਹੈ ਵੀ ਅਮੀਰ ਘਰਾਣਾ ਹੈ, ਕੋਈ ਇਹ ਦੋ ਰਾਏ ਨਹੀਂ ਵੀ ਉਹ ਅਮੀਰ ਨਹੀਂ ਹਨ, ਪਰ ਅਡਾਨੀ ਤੇ ਅੰਬਾਨੀਆਂ ਨੂੰ ਜੇਕਰ ਉਹ ਅਸੀਂ ਕਹਿੰਦੇ ਵੀ ਤਰੱਕੀ ਕਰਨ, ਪਰ ਜੇਕਰ ਉਹ ਕਿਸਾਨਾਂ ਦੇ ਇਹ ਖੂਨ ਦੇ ਉੱਪਰ ਆਪਣਾ ਇਹ ਬਾਜ਼ਾਰ ਚਲਾਉਣਾ ਚਾਹੁੰਦੇ ਨੇ, ਉਹਨਾਂ ਨੀਹਾਂ ਕਿਸਾਨਾਂ ਦੇ ਖੂਨ ਦੇ ਉੱਪਰ ਧਰਨੀਆਂ ਚਾਹੁੰਦੇ ਨੇ, ਤਾਂ ਅਡਾਨੀਆਂ ਅੰਬਾਨੀਆਂ ਦੇ ਮੈਂ ਇਹ ਕਹਿ ਸਕਦਾ ਵੀ ਪੀੜ੍ਹੀਆਂ ਤੱਕ ਖਤਮ ਹੋ ਜਾਣਗੀਆਂ, ਕਿਉਂਕਿ ਅਡਾਨੀ ਅੰਬਾਨੀ ਇੱਥੇ ਜਿਹੜਾ ਉਹ ਲੈ ਕੇ ਆ ਰਹੇ ਨੇ ਨਾ ਪੰਜਾਬ ਦੇ ਵਿੱਚ ਵੀ ਅਸੀਂ ਪੰਜਾਬ ਨੂੰ ਕਵਰ ਕਰ ਲਈਏ, ਇੱਥੇ ਆਪਣੀਆਂ ਇੰਡਸਟਰੀਆਂ ਵਗੈਰਾ ਲਾ ਲਈਏ। ਸਾਡਾ ਗਰੀਬ ਵਰਗ, ਸਾਡਾ ਕਿਸਾਨ, ਸਾਡੇ ਮਜ਼ਦੂਰ, ਇਹਨਾਂ ਦੀਆਂ ਹਾਅ ਲੈ ਕੇ ਇਹਨਾਂ ਨੂੰ ਬਹਿ ਜਾਣਾ ਹੈ। ਇਹਨਾਂ ਦੇ ਸਾਰਾ ਜੋ ਹੈ ਪਿਛੋਕੜ ਤੱਕ ਇਹ ਕਲੰਕ ਅਡਾਨੀਆਂ ਦੇ ਮੱਥੇ ਤੋਂ ਨਹੀਂ ਲਹਿਣਾ। ਠੀਕ ਹੈ, ਠੀਕ ਹੈ, ਆਪਣਾ ਕਾਰੋਬਾਰ ਕਰਨ ਕੋਈ ਹੋਰ, ਜਿਵੇਂ ਅੱਜ ਵਧੀਆ ਚੱਲ ਰਹੇ ਨੇ ਉਹ, ਜ਼ਰੂਰੀ ਨਹੀਂ ਵੀ ਕਿਸਾਨਾਂ ਦੇ ਹੀ ਉਹਨਾਂ ਨੇ ਖੂਨ ਪੀਣਾ।
ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇਹ ਕਿਹਾ ਕਿਸਾਨਾਂ ਨੂੰ ਵੀ ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਪਰਿਵਾਰ ਦਾ ਮੈਂਬਰ ਆ, ਉਹਦਾ ਜਿਹੜਾ ਅੰਦੋਲਨ ਦਾ ਹਿੱਸਾ ਬਣੇ। ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਇਹ ਤਾਂ ਇਹ ਅੱਜ ਜਿਹੜਾ ਅੰਦੋਲਨ ਚੱਲ ਰਿਹਾ ਹੈ, ਇਹ ਅੱਜ ਕੁਛ ਹੀ ਹਿੱਸਾ ਹੈ। ਜੇ ਇਹ ਮੋਦੀ ਸਾਹਿਬ ਨੇ ਜੇ ਇਹ ਨਾ ਇਹ ਇਹਨਾਂ ਤੇ ਕੋਈ ਹੱਲ ਹੋਇਆ ਨਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਦੇਖਿਓ ਵੀ ਉੱਥੇ ਥਾਂ ਮਿਲਣੀ ਨਹੀਂ, ਦਿੱਲੀ ਸਾਰੀ ਕਵਰ ਹੋ ਜਾਣੀ ਹੈ। ਪੰਜਾਬ ਦਾ ਬੱਚਾ ਬੱਚਾ ਉੱਥੇ ਜਾਣ ਨੂੰ, ਪੂਰੇ ਭਾਰਤ ਚੋਂ ਆ ਰਹੇ ਨੇ, ਪੂਰੇ ਭਾਰਤ ਦਾ ਬੱਚਾ ਬੱਚਾ ਜਾਣ ਨੂੰ ਉੱਥੇ ਤਿਆਰ ਹੈ।
ਇਹ
ਤੁਸੀਂ ਵੀ ਪਿੰਡ ਦੇ ਵਿੱਚ ਉੱਥੇ ਉੱਥੇ ਸਹਿਯੋਗ ਕੀਤਾ ਉੱਥੇ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਕੀ ਕੁਛ ਭੇਜਿਆ ਜੀ?
ਜਿੰਨਾ ਜਿੰਨਾ ਸਾਡਾ ਸਮਰੱਥਾ ਸੀ, ਅਸੀਂ ਆਪਣੇ ਤੌਰ ਤੇ ਵੀ, ਸਾਡੀਆਂ ਜਥੇਬੰਦੀਆਂ ਨੇ, ਦੋ ਜਥੇਬੰਦੀਆਂ ਨੇ ਪਿੰਡ ਦੀਆਂ, ਉਗਰਾਹਾਂ ਗਰੁੱਪ ਹੈ, ਇੱਕ ਕਾਦੀਆਂ ਗਰੁੱਪ ਹੈ, ਉਹਨਾਂ ਨੂੰ ਵੀ ਅਸੀਂ ਜਿੰਨਾ ਸਾਡਾ ਸਮਰੱਥਾ ਸੀ ਉਹ ਉਹਨਾਂ ਨੂੰ ਦਿੱਤਾ।
ਹਾਂਜੀ। ਹੂੰ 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 ਹੂੰ
ਤੇ ਪਿੰਡ ਦੇ ਵਿੱਚੋਂ ਸਾਡੇ ਬਹੁਤ ਮਤਲਬ ਵੀ ਸੇਵਾ ਲੋਕ ਕਰ ਰਹੇ ਨੇ, ਬਹੁਤ ਜਾ ਰਹੇ ਨੇ, ਵਾਰੀ ਮੁਤਾਬਕ ਉੱਥੇ ਜਾ ਰਹੇ ਨੇ, ਵਾਰੀ ਮੁਤਾਬਕ ਆ ਰਹੇ ਨੇ।
ਹੂੰ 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 ਹੂੰ।
ਤੇ ਹੋਰ ਦੱਸੋ ਸਵਾਲ।
ਇੱਕ ਬਿਹਾਰ ਦਾ ਮੰਤਰੀ ਹੈ, ਕ੍ਰਿਸ਼ੀ ਮੰਤਰੀ ਹੈ, ਉਹ ਅਮਰਿੰਦਰ ਪਾਲ ਸਿੰਘ, ਵਿਜੇਪਾਲ ਸਿੰਘ, ਉਹ ਕਹਿੰਦਾ ਹੈਗਾ ਵੀ ਮਤਲਬ ਕਿ ਜਿਹੜੇ ਹੈਗੇ ਧਰਨੇ ਤੇ ਬੈਠੇ ਆ ਇਹ ਨਕਸਲਾਈਟ ਨੇ, ਇਹ ਗੁੰਡੇ ਨੇ, ਪਰ ਜਿਹੜੇ 5.5 ਲੱਖ ਹੈ ਉਹ ਕਿਸਾਨ ਪਿੰਡਾਂ 'ਚ ਬੈਠਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਭਰਾ ਜੀ, ਬਟੇਰਾ ਪੈਰ ਥੱਲੇ ਆ ਗਿਆ। ਬੀਜੇਪੀ ਦੇ ਬਟੇਰਾ, ਜਿਵੇਂ ਆਪਾਂ ਕਹਿ ਦਈਏ ਨਾ ਵੀ ਪੈਰ ਥੱਲੇ ਆ ਗਿਆ ਉਹਨਾਂ ਨੂੰ। ਉਹਨਾਂ ਨੂੰ ਇਹ ਲੱਗਦਾ ਵੀ ਸਾਰਾ ਵੀ ਇਹਦਾ ਸਵਾਦ ਹੀ ਬੜਾ ਹੈ ਨਾ।
ਹੂੰ
ਆਉਣ ਵਾਲੀਆਂ ਇਲੈਕਸ਼ਨਾਂ ਦੱਸਣਗੀਆਂ ਉਹਨਾਂ ਨੂੰ ਵੀ ਇਹ ਨਕਸਲਾਈਟ ਨੇ ਜਾਂ ਕਿਸਾਨ ਨੇ।
ਹੂੰ ਹੂੰ
ਕਿਸਾਨ ਨਕਸਲਾਈਟ ਕਹਿਣਾ ਉਹਨਾਂ ਨੂੰ, ਕਦੇ ਉਹਨਾਂ ਨੂੰ ਕਹਿਣਾ ਵੀ ਇਹ ਤਾਂ ਜੀ ਖਾਲਿਸਤਾਨੀ ਨੇ, ਨਕਸਲਾਈਟ ਨੇ, ਇਹ ਤਾਂ ਜੀ ਇਹ ਪਾਰਟੀਆਂ ਦੇ ਤੋਰੇ ਹੋਏ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂ ਵੀ ਉਹਨਾਂ ਨੂੰ ਕੀ ਭਾਅ ਵਿਕਦੀ ਹੈ।
ਹੂੰ।